ਲੈ ਕਿਧਰੋਂ ਆਇਆ ਧਨੀਆ, ਲੈ ਕਿਧਰੋਂ ਆਇਆ ਜੀਰਾ, ਲੈ ਕਿਧਰੋਂ ਆਇਆ ਧਨੀਆ, ਲੈ ਕਿਧਰੋਂ ਆਇਆ ਜੀਰਾ, ਲੈ ਕਿਧਰੋਂ ਆਇਆ ਨੀ ਛੋਟੀਏ ਨਣਦੇ ਤੇਰਾ ਵੀਰਾ, ਲੈ ਕਿਧਰੋਂ ਆਇਆ ਨੀ ਛੋਟੀਏ ਨਣਦੇ ਤੇਰਾ ਵੀਰਾ। ਜੰਮੂਓਂ ਆਇਆ ਧਨੀਆ ਤੇ ਲਾਹੌਰੋਂ ਆਇਆ ਜੀਰਾ, ਲੈ ਜੰਮੂਓਂ ਆਇਆ ਧਨੀਆ, ਲਾਹੌਰੋਂ ਆਇਆ ਜੀਰਾ, ਪਸ਼ੌਰੋਂ ਆਇਆ ਨੀ ਛੋਟੀਏ ਨਣਦੇ ਤੇਰਾ ਵੀਰਾ, ਪਸ਼ੌਰੋਂ ਨੀ ਛੋਟੀਏ ਨਣਦੇ ਤੇਰਾ ਵੀਰਾ। ਲੈ ਕਿੱਥੇ ਰੱਖਾਂ ਧਨੀਆ, ਲੈ ਕਿੱਥੇ ਰੱਖਾਂ ਜੀਰਾ, ਲੈ ਕਿੱਥੇ ਰੱਖਾਂ ਤ ਲੈ ਕਿੱਥੇ ਰੱਖਾਂ ਜੀਰਾ, ਲੈ ਕਿੱਥੇ ਬਿਠਾਵਾਂ ਨੀ ਛੋਟੀਏ ਨਣਦੇ ਤੇਰਾ ਵੀਰਾ, ਲੈ ਕਿੱਥੇ ਬਿਠਾਵਾਂ ਨੀ ਛੋਟੀਏ ਨਣਦੇ ਤੇਰਾ ਵੀਰਾ। ਆਲੇ ਰੱਖਾਂ ਧਨੀਆ, ਪੜੋਲੇ ਰੱਖਾਂ ਜੀਰਾ, ਮੈਂ ਆਲੇ ਰੱਖਾਂ ਧਨੀਆ, ਪੜੋਲੇ ਰੱਖਾਂ ਜੀਰਾ, ਲੈ ਪਲੰਘ ਬਿਠਾਵਾਂ ਨੀ ਛੋਟੀਏ ਨਣਦ ਤੇਰਾ ਵੀਰਾ, ਮੈਂ ਪਲੰਘ ਬਿਠਾਵਾਂ ਨੀ ਛੋਟੀਏ ਨਣਦੇ ਤੇਰਾ ਵੀਰਾ। ਲੈ ਡੁੱਲ ਗਿਆ ਧਨੀਆ, ਲੈ ਡੁੱਲ ਗਿਆ ਜੀਰਾ, ਲੈ ਡੁੱਲ ਗਿਆ ਧਨੀਆ, ਲੈ ਡੁੱਲ ਗਿਆ ਜੀਰਾ, ਲੈ ਰੁੱਸ ਗਿਆ ਨੀ ਛੋਟੀਏ ਨਣਦੇ ਤੇਰਾ ਵੀਰਾ, ਲੈ ਰੁੱਸ ਗਿਆ ਨੀ ਛੋਟੀਏ ਨਣਦੇ ਤੇਰਾ ਵੀਰਾ। ਕੌਣ ਚੁਗੇ ਧਨੀਆ ਤੇ ਕੌਣ ਚੁਗੇ ਜੀਰਾ, ਤੇ ਕੌਣ ਚੁਗੇ ਧਨੀਆ, ਲੈ ਕੌਣ ਚੁਗੇ ਜੀਰਾ, ਲੈ ਕੌਣ ਮਨਾਵੇ ਨੀ ਛੋਟੀਏ ਨਣਦੇ ਤੇਰਾ ਵੀਰਾ, ਲੈ ਕੌਣ ਮਨਾਵੇ ਛੋਟੀਏ ਨਣਦੇ ਤੇਰਾ ਵੀਰਾ। ਸੱਸ ਚੁਗੇ ਧਨੀਆ, ਨਨਾਣ ਚੁਗੇ ਜੀਰਾ, ਲੈ ਸੱਸ ਚੁਗੇ ਧਨੀਆ, ਨਨਾਣ ਚੁਗੇ ਜੀਰਾ, ਮੈਂ ਆਪ ਮਨਾਵਾਂ ਨੀ ਛੋਟੀਏ ਨਣਦੇ ਤੇਰਾ ਵੀਰਾ, ਮੈਂ ਆਪ ਮਨਾਵਾਂ ਨੀ ਛੋਟੀਏ ਨਣਦੇ ਤੇਰਾ ਵੀਰਾ, ਮੈਂ ਆਪ ਮਨਾਵਾਂ ਨੀ ਛੋਟੀਏ ਨਣਦੇ ਤੇਰਾ ਵੀਰਾ, ਮੈਂ ਆਪ ਛੋਟੀਏ ਨਣਦੇ ਤੇਰਾ ਵੀਰਾ।